ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚੇ ਹੋਏ ਆ ਇਸ ਟਾਈਮ ਰੋਡੇ ਪਿੰਡ ਦੇ ਵਿੱਚ ਤੇ ਸੰਤਾਂ ਦੇ ਕੋਠਿਆਂ ਦੇ ਵਿੱਚ ਸੁਖਮੰਦਰ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ। ਜਾਨਵਰ ਅੱਜ ਕਾਫੀ ਗਿਣਤੀ ਦੇ ਵਿੱਚ ਆਏ ਹੋਏ ਆ ਮਿੱਤਰੋ, ਸਾਰੇ ਜਾਨਵਰਾਂ ਦੀ ਡਿਟੇਲ ਲੈ ਦਿਆਂਗੇ, ਜਾਣਕਾਰੀ ਲੈ ਦਿਆਂਗੇ। ਜਿਹੜਾ ਜਾਨਵਰ ਤੁਹਾਨੂੰ ਪਸੰਦ ਆਊਗਾ, ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਲਾਇਆ ਹੋਊਗਾ, ਤਸੱਲੀ ਕਰਨਾ ਤੁਹਾਡਾ ਕੰਮ ਆ। ਜਿਹੜਾ ਪਸ਼ੂ ਤੋਕੜ ਗੱਭਣ ਉਹਨੂੰ ਤੁਸੀਂ ਚੈੱਕ ਕਰਾਉਣਾ, ਜਿਹੜਾ ਸੱਜਰ ਸੋਇਆ ਉਹਦੇ ਬਾਰੇ ਜਿਹੜੀ ਤੋਲ ਕੰਡੇ ਕਰਨਾ ਉਹ ਤੁਹਾਡਾ ਕੰਮ ਆ। ਸਾਰੀ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਡਿਟੇਲ ਜਾਣਦੇ ਹੋਏ ਮਿਲਦੇ ਆ। ਆਓ ਕਰਦੇ ਆ ਮੁਲਾਕਾਤ ਆਪਾਂ ਬਾਈ ਸੁਖਮੰਦਰ ਰੋਡੇ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ। ਠੀਕ ਠਾਕ ਹੈ, ਵਧੀਆ ਜੀ, ਸਾਰੇ ਠੀਕ ਹੈ ਜੀ।
ਸਿਹਤਾਂ, ਘਰ ਪਰਿਵਾਰ ਜੀ ਠੀਕ? ਅੱਜ ਮੈਨੂੰ ਇਹ ਦੱਸ ਵੀ ਸਾਫਾ ਕਿਹੜੇ ਸਾਫੇ 'ਚ ਸੀਸੇ 'ਚ ਬੰਨਿਆ ਹੈ? ਦੱਸ ਨਹੀਂ, ਸੀਸਾ ਦਾ ਕੋਈ ਤੋਂ ਚੰਦਰਾ ਜਿਹਾ ਚੁਣਿਆ ਹੋਇਆ ਜਿਹਦੇ 'ਚ ਬਣਦਾ ਮੈਨੂੰ ਲੱਗਦਾ ਤੇਰਾ।
ਸਾਵਾ ਤਾਂ ਉਹੀ ਬੰਨਿਆ ਹੈ ਵੈਸੇ ਹੀ, ਬੰਨਣੀ ਪੈਂਦੀ ਫਿਰ
ਮੋਬਾਈਲ ਦੇ ਉੱਤੇ ਦੋ ਕੈਮਰੇ ਵੀ ਬਾਹਰ ਕੱਢ ਕੇ ਰੱਖ ਦਾਂਗੇ, ਲੋਕਾਂ ਦੀ ਰਿਕਾਰਡਿੰਗ ਕਰਦਾ ਹੁੰਦਾ ਹੈਂ।
ਹੈਂ।
ਅੱਛਾ ਹੋਰ
ਆ ਫੜ ਲਾ ਫੋਨ, ਫਿਰ ਫੋਨ ਨਾ ਆ ਜੇ, ਚੱਲ ਕਿਹੜਾ ਚੱਕਿਆ ਜਾਣਾ।
ਠੀਕ ਆ, ਠੀਕ ਆ। ਅੱਛਾ ਸੁਖਮੰਦਰ ਬਾਈ, ਹੋਰ ਸਿਹਤਾਂ ਠੀਕ ਠਾਕ ਆ?
ਹਾਂ ਠੀਕ ਹੈ ਜੀ।
ਚਲੋ ਹਾਸਾ ਮਜ਼ਾਕ ਵੀ ਜ਼ਰੂਰੀ ਆ ਹਨਾ।
ਹਾਂ,
ਤੇ ਅੱਜ ਕਿੰਨੇ ਜਾਨਵਰ ਦਿਖਾਵਾਂਗੇ ਬਾਈ?
ਅੱਜ ਇੱਕ ਤੇ ਦੋ ਤੇ ਤਿੰਨ ਚਾਰ ਪੰਜ ਦੋ ਸੱਤ ਸੱਤ ਅੱਠ।
ਹੂੰ ਮੈਨੂੰ ਇੱਕ ਗੱਲ ਦੱਸ, ਮੈਨੂੰ ਲੋਕ ਵੀ ਪੁੱਛਦੇ ਹੁੰਦੇ ਆ, ਕਹਿੰਦੇ ਯਾਰ ਇਹ ਗਿਣਦਾ ਵੀਡੀਓ ਦੇ ਵਿੱਚ, ਇਹਨੂੰ ਪਹਿਲਾਂ ਨਹੀਂ ਪਤਾ ਹੁੰਦਾ ਵੀ ਜਾਨਵਰ ਇੰਨੇ ਘਰੇ ਆ ਹੈ?
ਉਹ ਕਈ ਵਾਰੀ ਉਹ ਜਾਨਵਰ ਤਾਂ ਹੁਣ ਜੇ ਮੰਨ ਕੇ ਚੱਲਿਆ ਵੀ ਹੁਣ ਕਹਿੰਦੇ ਆ ਬਾਈਆਂ ਨੇ ਕਹਿ ਦੇਣਾ ਸਾਡੀਆਂ, ਫਿਰ ਘਟ ਜਾਣਗੀਆਂ ਦੋ।
ਹੂੰ ਹੂੰ ਦੋ ਘੱਟ ਜਾਣਗੇ ਤੇ ਫਿਰ ਜੇ ਵੀਡੀਓ 'ਚ ਕਹੇ ਹੈਨਾ, ਹਾਂ
ਹਾਂ ਹਾਂ ਆ ਗੱਲ ਠੀਕ ਹੈ। ਹੁਣ ਗਾਂਹ ਤੋਂ ਖੜਿਆਂ ਤੋਂ ਨਹੀਂ ਕਹਿੰਦਾ, ਭਲਾ ਵੱਧ ਕਹਿ ਦਿਆਂ ਭਲਾ ਘੱਟ।
ਪਹਿਲਾਂ ਹੀ ਗਿਣਿਆ ਕਰੇਗਾ।
ਹਾਂ,
ਇਹ ਮੈਨੂੰ ਕਈਆਂ ਨੇ ਕਿਹਾ, ਕਹਿੰਦੇ ਯਾਰ ਵਿੱਚ ਹੀ ਵੀਡੀਓ ਤੇ ਗਿਣਦਾ, ਉਹਨੂੰ ਚੇਤਾ ਨਹੀਂ ਹੁੰਦਾ। ਠੀਕ ਆ। ਅੱਛਾ ਬਈ, ਅੱਜ ਨੀਲੀ ਰਾਵੀ ਦੇ ਜਾਨਵਰ ਕਿੰਨੇ ਹੋਣਗੇ?
ਨੀਲੀ ਰਾਵੀ ਤੇ ਚਾਰ
ਚਾਰ। ਠੀਕ ਆ। ਤੇ ਕੁਝ ਮਈਆਂ ਅੰਦਰ ਖੜੀਆਂ ਹੋਈਆਂ ਤੇ ਇੱਕ ਮਾਲੀ ਵੀ ਆ ਮੈਂ ਸੁਣਿਆ ਹੈ।
ਅੰਦਰ ਖੜੀਆਂ ਮੱਝਾਂ ਤੋਂ, ਇੱਕ ਮਾਲੀ ਹੈ। ਹਾਂਜੀ,
ਠੀਕ ਆ। ਸ਼ੁਰੂਆਤ ਕਿਹੜੀ ਤੋਂ ਕਰੀਏ ਦੱਸ ਦੇ ਮੈਨੂੰ।
ਕਿਤੋਂ ਮਰਜ਼ੀ ਕਰ ਲਓ, ਆ ਕੰਨੀ ਵਾਲੀ ਤੋਂ ਕਰ ਲਓ।
ਇਧਰੋਂ ਕਰ ਰਹੀ ਆ ਕਰਨੀ ਵਾਲੀ ਤੋਂ? ਹਾਂ, ਕੀ ਡਿਟੇਲ ਆ ਬਾਈ ਇਹਦੀ?
ਇਹਦਾ ਛੇ ਕਿਲੋ ਦੁੱਧ ਹੈ, ਡੂਢ ਮਹੀਨੇ ਦੀ ਆਵੇ, ਸੂਈ ਵੀ ਹੈ, ਕੱਟੀ ਚੰਗੇ ਸਾਨ ਦੀ ਹੈ, ਠੀਕ ਹੈ।
ਠੀਕ ਆ, ਠੀਕ ਆ, ਠੀਕ ਆ। ਦੁੱਧ ਬਾਈ
ਤੇ ਇਹ ਵੀ ਇੱਕ ਡੰਗ ਹੀ ਚੋਂਦੀ ਉਹ ਬੰਦੇ ਨੂੰ।
ਇੱਕ ਡੰਗੀ ਚੋਂਦੇ ਆ ਹੈ।
ਹਾਂ,
ਠੀਕ ਆ ਬਾਈ। ਤੇ ਗੱਭਣ ਕਿੰਨੇ ਚਿਰ ਦੀ ਹੈ ਇਹ?
ਨਹੀਂ ਆਵੇ ਸੂਈ,
ਅੱਛਾ, ਸੂਈ ਤੇ ਸੂਈ ਹੋਣਾ ਤੇ ਇੱਕ ਡੰਗ ਵੀ ਚੋਈ ਜਾਂਦੇ,
ਇੱਕ ਡੰਗ ਤੇ ਪਈ ਵੀ ਹੈ, ਪੰਜ ਛੇ ਕਿਲੋ ਦੁੱਧ ਦਾ, ਖਰਾਬ ਹੋਈ ਵੀ ਹੈ।
ਖਰਾਬ ਹੋਈ ਹੋਈ ਆ। ਮੰਨ ਲਾ ਮਿਹਨਤ ਵਾਲਾ ਕੰਮ ਆ ਵੀ ਜੇ ਕੋਈ ਟਿਕਾਲੇ ਤਾਂ ਠੀਕ ਆ ਹਨਾ।
ਬਾਕੀ ਜੇ ਕੋਈ ਟਿਕਾ ਲੇ ਭਲਾ ਦੋ ਟਾਈਮ ਪਾ ਲੇ, ਨਾ ਟਿਕਾਵੇ ਫਿਰ ਇੱਕ ਤਾਂ ਮਿਲਦੀ ਮਿਲਦੀ ਹੈ, ਮਿਲਦੀ ਦੋਨੇ ਆ।
ਹਾਂ ਠੀਕ ਆ ਬਾਈ। ਅੱਛਾ ਰੇਟ ਬਾਈ ਕੀ ਰਹੂਗਾ ਇਹਦਾ?
ਇਹਦਾ ਰੇਟ ਫੋਨ ਤੇ ਹੀ ਕਰ ਲਾਂਗੇ ਇਹਦਾ।
ਮਾੜੇ ਜਿਹੇ ਕਾਕੇ ਐਨੂੰ ਕਰੀ ਪਿੱਛੋਂ ਉੱਠ ਖੜ, ਫੁਰਤੀ ਵਿਖਾ ਮਾੜਾ। ਹਾਂ ਬਸ ਠੀਕ ਆ, ਮੂੰਹ ਵਿਖਾ ਦੇ ਇਹਦਾ। ਲੈ ਤੇਰੇ ਵਰਗੀ ਆ ਕਾਕੇ, ਜਮਾਂ ਸੋਹਣੀ ਜੀ ਨਾ ਹੈ। ਅੱਛਾ ਬਾਈ, ਦੋ ਨੰਬਰ ਤੇ ਮੈਂ ਜਿਹੜੀ,
ਇਹ ਬੰਦੇ ਦੀ ਕਈਆਂ ਮੰਗਾਇਆ ਦੋਨੇ ਹੀ, ਜੇ ਲੈ ਗਿਆ ਤਾਂ।
ਹਾਂ ਅੱਛਾ ਹਾਂ ਹੋਈ ਹੋਈ ਇਹਨਾਂ ਦੀ।
ਹਾਂ ਹਾਂਜੀ, ਇਹ ਨਹੀਂ ਫੰਡਰਾਂ ਹੀ ਦੋਨੇ।
ਇਹ ਗੱਬਣਾ ਸੀ ਬਾਈ, ਫੰਡਰ ਹੀ ਆ ਦੋਵੇਂ। ਆਹ ਝੋਟੀ ਕੱਦ ਕੁੱਦ ਬਹੁਤ ਆ ਹਨਾ ਬਾਈ।
ਹਾਂਜੀ, ਬਹੁਤ ਕਰਦਾ ਹੈ।
ਹੂੰ ਹੁਣ ਇਹਨਾਂ ਦਾ ਦੱਸਣਾ ਨਹੀਂ ਕੁਛ ਫਿਰ ਇਹਨਾਂ ਦੋਵਾਂ ਦਾ,
ਕਿਹਦਾ ਨਹੀਂ, ਇਹ ਤਾਂ ਫਿਰ ਤੂੰ ਕੀ ਦੱਸਣਾ, ਜਦੋਂ ਜੇ ਕੋਈ ਲੈ ਕੇ ਤਾਂ ਠੀਕ ਹੈ ਨਾ।
ਜੇ ਨਾ ਲੈ ਕੇ ਗਿਆ ਫਿਰ ਦੁਬਾਰਾ ਵੀਡੀਓ ਦੱਸਣਾ ਪੈਣਾ, ਮੈਂ ਤੁਹਾਨੂੰ ਨਿਬੇੜ ਦੇ ਕੰਮ।
ਹਾਂ, ਆਹ ਤਾਂ ਆਹ ਤਾਂ ਦੇਣ ਵਾਲੀ ਨਹੀਂ, ਇਹ ਤਾਂ ਜਮਾਂ ਨਹੀਂ ਦੇਣ ਵਾਲੀ, ਕਿਉਂਕਿ ਨਾ ਇਹ ਚੋਂਦੀ ਰਹਿੰਦੀ ਹੈ।
ਆਹ ਜਿਹੜੀ ਅੱਛਾ ਵਗਦੀ, ਹਾਂ ਹੁਣ ਵੀ ਕਰੀ ਜਾਂਦੀ ਹੈ ਨਾ।
ਹਾਂ ਹਾਂ, ਇਹ ਗੱਭਣ ਬਸ ਚੈੱਕ ਹੁੰਦੀ ਏ, ਪਰ ਜਦੋਂ ਹੈ ਹੀ ਨਹੀਂ, ਸਹੀ ਨਹੀਂ ਤੇ ਤਿਆਰ ਜਿਹੜੀ ਤੋਕੜ ਦਾ ਚੋਈ ਜਾਂਦਾ, ਫਿਰ ਸੱਜਰ ਦਾ ਤਾਂ ਹੂੰ ਚੋਂਦਾ ਇੱਕ ਥਾਂ ਚੋਂ ਹੀ।
ਇਹ ਗੱਭਣ ਆ ਬਾਈ, ਕਿੰਨੇ ਚਿਰ ਦੀ? ਠੀਕ ਆ ਬਾਈ, ਓਕੇ। ਹਾਂ ਤਿਆਰ ਕਰਕੇ ਵੀ ਕੀ ਰਹੂਗਾ, ਇਹ ਤਿਆਰ ਲਾ ਲੜ ਕੀ ਲਾ ਦੋ ਇਹਨਾਂ ਸੁਖਮੰਦਰ ਸਿੰਘ ਘਰ। ਠੀਕ ਆ। ਅੱਛਾ ਇਹ ਤਾਂ ਹੋ ਗਏ ਤਿੰਨ ਜਾਨਵਰ। ਅੱਛਾ ਇੱਕ ਤੇਰੇ ਪਿੱਛੇ ਯਾਰ ਕੱਟੀ ਖੜੀ ਆ ਨੀਲੀ ਰਾਵੀ ਦੀ ਝੋਟੀ ਹਨਾ। ਪਹਿਲਾਂ ਤਾਂ ਮੈਨੂੰ ਐਂ ਦੱਸੀ ਵੀ ਇਹ ਸੀਮਨ ਕਿਹੜੇ ਦੀ ਆ ਬਾਈ?
ਹਾਂਜੀ, ਇਹ ਨੱਥੂ ਵਾਲੇ ਵਾਲਾ ਭੋਲਾ ਜਿਹੜਾ
ਹਾਂ
ਬੱਲੂ ਟੂ, ਉਹਦੀ ਧੀ ਹੈ, ਭੋਲੇ ਦੇ ਹੀ ਘਰੋਂ ਗਈ ਹੈ, ਜਾਣੀ ਉਹਨਾਂ ਨੇ ਦੱਸਿਆ, ਆਪਾਂ ਨੂੰ ਨਹੀਂ ਪਤਾ ਹਨਾ।
ਹਾਂ ਭੋਲੇ ਦੇ ਘਰੋਂ ਹੀ ਕੱਟੀ ਗਈ ਹੈ। ਠੀਕ ਆ,
ਤੇ ਛੋਟੀ ਕੱਟੀ ਦਿੱਤੀ ਸੀ ਉਹਨਾਂ ਨੇ।
ਛੋਟੀ ਕੱਟੀ ਦਿੱਤੀ ਸੀ।
ਹਾਂ,
ਅੱਛਾ ਬਾਈ ਹੁਣ ਇਹ ਸੂਆ ਦੂਜਾ ਸੂੰਦੀ ਆ?
ਇਹ ਹਾਂ ਦੂਜਾ ਸੂਆ ਸੁਣ,
ਅੱਛਾ ਪਹਿਲੇ ਸੂਏ ਕੀ ਰਿਕਾਰਡ ਰਿਹਾ ਇਹਦੇ ਦੁੱਧ ਦਾ?
ਉਹਨੇ ਕਿਹਾ ਵੀ ਤੇਰਾਂ ਕਿਲੋ ਦੁੱਧ ਦਿੱਤਾ।
ਦਿੱਤਾ ਹੋਊਗਾ ਲੇਵੇ ਲਬਾਸ ਵਾਲੀ ਝੋਟੀ ਆ ਯਾਰ ਹਨਾ।
ਹਾਂ
ਅੱਛਾ ਜੇ ਬੱਲੂ ਦੀ ਝੋਟੀ ਆ ਫਿਰ ਤਾਂ ਦੁੱਧ ਬਾਈ ਇਹਨੂੰ ਕੁਝ ਵੀ ਨਹੀਂ ਕਹਿੰਦਾ ਤੇਰਾਂ ਪੰਦਰਾਂ।
ਬਈ, ਉਹ ਸਾਨ ਉਹਦੇ ਸਾਰੇ ਚੰਗੇ ਹੈ ਹਨਾ।
ਬਹੁਤ ਰਿਕਾਰਡ ਚੰਗਾ ਬਾਈ ਭੋਲੇ ਦੇ ਸਰ।
ਤੇ ਬਾਕੀ ਗੱਲ ਇਹ ਵੀ ਜਿਹੜੇ ਆ ਬੱਲੂ ਵਨ ਤੇ ਟੂ ਹੈ, ਇਹਦਾ ਰਿਜ਼ਲਟ ਇਹਦਾ ਨਾ, ਮੈਂ ਉਹ ਸਾਹ ਤੇ ਉਦੋਂ ਮੇਲੇ ਤੇ ਜਾਣਾ ਸੀ, ਮੈਂ ਕਿਹਾ ਵੀ ਜੇ ਬਣਵਾਈ ਤਾਂ ਉਹ ਸਾਹ ਤੋਂ ਬਣਾਉਣੀ, ਉਹ ਭਰ ਲਈ ਆਪਾਂ ਉਧਰ ਉਹਦਾ ਡਾਇਰੈਕਟ ਕਰਾ ਕੇ ਲਿਆ ਕੰਨੀ ਵਾਲੀ ਭਰ ਲਈ ਮੈਂ ਵੀ ਉਹ
ਹੂੰ ਹੂੰ ਵੱਡੀ ਮੈਂ ਦਾ ਹੈ। ਠੀਕ ਆ ਬਾਈ, ਬਹੁਤ ਰਿਕਾਰਡ ਚੰਗੇ ਆ ਕੱਟੀਆਂ ਦੇ, ਲੇਵੇ ਲੂਵੇ ਵੀ ਬਾ ਕਮਾਲ ਆ ਯਾਰ।
ਇੱਥੇ ਖੀਰੀ ਨੇ ਧਨੌਲੇ ਚ ਆਇਆ ਜੀ ਦੁੱਧ ਪੰਦਰਾਂ ਸੋਲਾਂ ਕਿਲੋ।
ਪੰਦਰਾਂ ਸੋਲਾਂ ਕਿਲੋ ਚਵਾਇਆ। ਹਾਂ ਹੂੰ ਨਹੀਂ ਰਿਕਾਰਡ ਚੰਗੇ ਆ ਬਾਈ ਉਹਦੇ।
ਹਾਂ, ਬਹੁਤ ਚੰਗਾ ਰਿਕਾਰਡ,
ਬੱਲੂ ਦਾ ਬਿਊਟੀ ਵੀ ਹੈਗੀ ਆ ਤੇ ਦੁੱਧ ਵੀ ਹੈਗਾ, ਸਾਰੇ ਪੱਖ ਹੀ ਆ ਬੱਲੂ ਦੇ ਬਾਈ।
ਦੁੱਧ ਵੀ ਹੈ, ਕੱਦ ਵੀ ਹੈਗਾ, ਸਾਰਾ ਕੁਛ ਹੀ ਹੈ।
ਹੂੰ
ਬਾਕੀ ਆ ਮੱਝ ਨੇ ਦੱਸ ਦੇਣਾ ਸਾਰਾ ਕੁਛ ਹੈ।
ਹਾਂ ਕੱਢੀਏ ਬਾਹਰੋਂ, ਤੋੜ ਦਈਏ ਇਹਨੂੰ ਮਾੜਾ ਜਿਹਾ।
ਹਾਂ,
ਲੈ ਵੀ ਮਿੱਤਰੋ ਮੈਂ ਤੁਹਾਨੂੰ ਮੈਂ ਦਿਖਾਉਣਾ ਬੱਲੂ ਟੂ ਦੀ ਧੀ ਆ ਕਰਮਾਂ ਵਾਲੀ। ਦੇਖੋ ਕਿਹੜਾ ਦੀ ਤੁਸੀਂ ਫੇਸ ਕੁਆਲਿਟੀ, ਆਰਡਰ ਦੀ ਕੁਆਲਿਟੀ, ਚਾਰੇ ਪੈਰ, ਮੰਨ ਲਾ ਵੀ ਕੁੱਲ ਮਿਲਾ ਕੇ ਗੱਲ ਕਰੀਏ ਤਾਂ ਨੀ ਨਗੀਨਾ ਕਹਿ ਸਕਦੇ ਆ ਨੀਲੀ ਰਾਵੀ ਦਾ ਇਹਨੂੰ ਕਰਮਾਂ ਵਾਲੀ ਨੂੰ ਆਪਾਂ। ਲੈ ਜਾ ਬਾਈ। ਦਿਨ ਬਾਈ ਕਿੰਨੇ ਪਏ ਹਜੇ ਇਹਦੇ?
ਪੰਦਰਾਂ ਤਰੀਕ ਦੇ ਲਗਭਗ ਸੂ।
ਹੂੰ ਲੇਵਾ ਲੂਵਾ ਬਹੁਤ ਆ ਕੱਟੀ ਕੋਲ। ਲਿਆ ਬਾਈ। ਹੂੰ ਇੱਕ ਗੱਲ ਹੋਰ ਵੀ ਆ, ਬੱਲੂ ਦੇ ਬੱਚੇ ਧੌਣ ਤੋਂ ਚੱਕ ਕੇ ਤੁਰਦੇ ਹਨਾ, ਮੜਕ ਬਹੁਤ ਆ।
ਬਿਲਕੁਲ ਬਿਲਕੁਲ।
ਲੈ ਵੀ ਮਿੱਤਰੋ, ਕਿਉਂਕਿ ਜਿਹੜੇ ਲੈਣ ਆ ਨਾ ਬਾਈ ਭੋਲੇ ਹੋਣਿਆਂ ਦੀ, ਉਹ ਮੰਨ ਲਾ ਜਿਵੇਂ ਬੱਲੂ ਬਾਈ ਕੀ ਜਿਹੜੇ ਬਲੱਡ ਲਾਈਨ ਸਾਂਭੀ ਹੋਈ ਆ, ਜਿਵੇਂ ਬਹੁਤ ਵਧੀਆ ਇਨਸਾਨ ਵੀ ਬਹੁਤ ਵਧੀਆ ਨੇਕ ਦਿਲ ਆ। ਅਗਾ ਮੁੰਡੇ ਵੀ ਆ ਬਾਈ ਹੁਣਾਂ ਦੇ, ਜਿਵੇਂ ਵੀਰੇ ਹੋਣੀ ਉਹ ਵੀ ਬਾਈ ਘੈਂਟ ਦਿਲ ਬੰਦੇ ਆ।
ਬਿਲਕੁਲ, ਜੇ ਉਹ ਕੁਛ ਪਿਓ ਸੀ ਉਹੀ ਪੁੱਤ ਆਈ।
ਹਾਂ ਸਹੀ ਆ ਬਾਈ।
ਹੂੰ ਫੋਨ ਤੇ ਜਾਇਜ਼
ਤੇ ਇਹਦਾ ਰੇਟ ਬਾਈ ਫਿਰ? ਓਕੇ ਠੀਕ ਆ। ਹੋਊਗਾ ਕਿੰਨਾ ਆਈਡੀਆ ਜਾਂ
ਜਾਇਜ਼ ਹੀ ਹੈ, ਆਪਣਾ ਕਿਹੜਾ ਕੋਈ ਨਜਾਇਜ਼ ਹੋਣਾ।
ਦੱਸ ਦੇ ਯਾਰ, ਐਂ ਕਾਹਤੋਂ ਕਰਦਾ
ਜਾਇਜ਼ ਕਰਕੇ ਤਾਂ ਖੜੇ ਆ ਤਿੰਨ ਜਾਣੇ।
ਇਹਨਾਂ ਨਾਲ ਬਾਅਦ ਚ ਗੱਲ ਕਰਦਾ ਨਾ ਮੈਂ, ਪੁੱਛਦਾ ਇਹਨਾਂ ਤੋਂ, ਤੇਰੇ ਲਾਂਭੇ ਆ ਕਹਿੰਦੇ ਫੋਨ ਨਹੀਂ ਚੱਕਦਾ ਤੂੰ।
ਹਾਂ,
ਹੈਂ ਹਾਂ ਕਰਦੇ ਗੱਲ ਬਾਈ। ਤੇ ਪਰਲੀ ਝੋਟੀ ਬਾਰੇ ਦੱਸੀ।
ਪਰਲੀ ਝੋਟੀ ਚੈੱਕ ਨਹੀਂ ਕਰਾਈ,
ਓਕੇ
ਠੀਕ ਹੈ, ਚੈੱਕ ਕਰਾਉਣੀ ਹੈ, ਟੀਕਾ ਲੱਗਾ ਹੋਇਆ, ਫੰਡਰ ਕਰਕੇ ਵੇਚਣੀ ਆਪਣੇ ਸਾਨ ਦੀ।
ਠੀਕ ਆ, ਆਪਣੇ ਵਾਲੇ ਸਾਣ ਦੀ ਆ। ਠੀਕ ਆ ਬਾਈ।
ਹਾਂ, ਬਾਹੂਬਲੀ ਦੀ।
ਅੱਛਾ ਬਾਹੂਬਲੀ ਦੀ। ਠੀਕ ਆ ਬਾਈ, ਕਿੰਨੀ ਉਮਰ ਦੀ ਹੋ ਗਈ ਇਹ?
ਇਹ ਚੌਕ ਦੇ ਕੱਢੇ ਹੈ,
ਚੌਕ ਦੇ ਕੱਢੇ। ਕਿੰਨਾ ਟਾਈਮ ਹੋ ਗਿਆ ਬਣੀ ਹੋਈ ਇਹਨੂੰ ਬਾਈ?
ਕੋਈ ਪਤਾ ਹੀ ਨਹੀਂ, ਕਿਉਂਕਿ ਉਹਨਾਂ ਦੇ ਸਾਹ ਨਹੀਂ ਖੁੱਲ੍ਹਾ ਹੈ।
ਠੀਕ ਆ ਬਾਈ। ਅੱਛਾ ਤੇ ਇਹਨੂੰ ਬਾਈ ਕੱਢ ਦਈਏ ਬਾਹਰ ਨੂੰ ਬਾਈ, ਜਾਂ ਫੇਸ ਫੂਸ ਦਿਖਾਇਆ ਜਾਊਗਾ ਇਹਨਾਂ ਦਾ?
ਕੱਢ ਦੇ ਫਿਰ,
ਹਾਂ ਲੈ ਮਿੱਤਰੋ ਦੇਖ ਸਕਦੇ ਆ ਵੀ ਤੁਸੀਂ ਕੁਆਲਿਟੀ ਕਰਮ ਵਾਲੀ ਦੀ, ਵਾਕਿਆ ਹੈ ਨਾ, ਸਿੰਗ ਸੁੰਗ ਬਾਡੀ ਬੂਡੀ ਬਹੁਤ ਟੌਪ ਆ ਹਨਾ।
ਖਿੱਚ ਲਾ ਖਿੱਚ ਲਾ। ਬਹੁਤ ਬਹੁਤ ਨਹੀਂ ਹੈ ਤਾਂ ਦੋਂਦੀ ਹੈ, ਪਰ ਚੋਗੀ ਲਾਓ।
ਚਾਰ ਦੰਦ ਹੋ ਗਈ ਬਾਈ ਇਹ? ਹੂੰ ਚੌਕ ਦੇ ਚੱਕਦੀ ਆ।
ਹਾਂ, ਸਾਢੇ ਤਿੰਨ ਸਾਲ ਦੀ।
ਅੱਛਾ ਇਹ ਕਿੰਨੇ ਦੀ ਦੇ ਦਈਏ ਬਾਈ?
ਇਹ ਵੀ ਫੋਨ ਤੇ ਹੀ ਕਰ ਲਾਂਗੇ।
ਉਹ ਕਿੱਲੇ ਆ ਵੀਰੇ ਮੋੜ ਲਿਆ ਬਾਈ। ਇਹ ਬਾਹੂਬਲੀ ਦੀ ਧੀ ਆ ਜਿਹੜਾ ਬਾਈ ਸੁਖਮੰਦਰ ਦੇ ਕੋਲੇ ਸਾਹਣ ਸੀਗਾ, ਹੋਰ ਵੱਡਾ ਨਾਮ ਸੀ ਨੀਲੀ ਰਾਵੀ ਦੇ ਵਿੱਚ, ਚੈਂਪੀਅਨ ਘਰਾਣਿਆਂ ਦੇ ਵਿੱਚ।
ਆਹ ਚਾਰਾਂ ਦਾ ਜਿਹੜਾ ਮਰਜ਼ੀ ਡੀ ਐਨ ਐਸ ਚੈੱਕ ਕਰਾ ਲੇ।
ਹੂੰ ਵੜਦੇ ਬਾਈ ਬਸ। ਓਕੇ।
ਬੰਦ।
ਬਾਹੂਬਲੀ ਦੇ ਰਿਜ਼ਲਟ ਟੌਪ ਸੀ ਹੈ ਨਾ ਬਾਈ।
ਬਹੁਤ ਬਹੁਤ।
ਹੂੰ ਅੱਛਾ ਪਰਲੀ ਕੱਟੀ ਬਾਈ ਨਾਲ ਦੀ।
ਇਹ ਨਹੀਂ ਪਤਾ ਕਿਹਦੀ ਹੈ।
ਅੱਛਾ ਇਹਦਾ ਰੇਟ?
ਰੇਟ ਫੋਨ ਤੇ।
ਤੇ ਪਰਲੀ ਨਿੱਕੀ ਕੱਟੀ
ਨਿੱਕੀ ਕੱਟੀ ਕਾਕੇ ਖੋਲ ਦੇ, ਇਹ ਆਪਣੇ ਦੀ, ਉਹਦੀ ਖੋਲ ਦੇ ਕੱਟੀ।
ਲਿਆਈ, ਨਿੱਕੀ ਕੱਟੀ ਖੋਲ ਕੇ।
ਛੇਤੀ ਛੇਤੀ ਮੂੰਹ ਹੀ ਚੱਲਦੀ ਨਾ।
ਡੇਢ ਮਹੀਨਾ ਹੋ ਗਿਆ ਇਹਨੂੰ ਟੀਕਾ ਲੱਗੇ ਨੂੰ ਹੈ।
ਹੂੰ
ਅੱਛਾ ਇਹ ਕੱਟੀ ਕਿੰਨੇ ਚਿਰ ਦੀ ਹੈ ਬਾਈ?
ਸਾਲ ਕਦੀ ਹੋਊ
ਠੀਕ ਆ, ਚੰਗੀ ਆ ਹਨਾ।
ਆਈ। ਹਾਂ,
ਇਹਦਾ ਰੇਟ ਬਾਈ?
ਫੋਨ ਤੇ ਹੀ ਹੈ ਸਭ ਦੇ,
ਇਹਦਾ ਤਾਂ ਦੱਸ ਦੇ ਯਾਰ, ਐਂ ਕਾਹਤੋਂ ਕਰਦਾ ਅੱਡੋ ਨਾਲੀਆਂ ਗੱਲਾਂ
ਜੋ ਦੇਣੇ ਹੀ ਜਾਇਜ਼ ਹੈ।
ਹੈਂ। ਸਿੰਘ ਸੁੰਗ ਬਹੁਤ ਚੰਗਾ ਯਾਰ ਹਨਾ। ਸਾਲ ਦੀ ਹੈ ਬਾਈ?
ਹਾਂਜੀ, ਇਹ ਆਪਣੇ ਦੀ ਹੈ ਬਾਹੂਬਲੀ।
ਹੂੰ ਇਹ ਕਿਹੜੇ ਸਾਲ ਦੀ ਦੱਸਿਆ ਜੀ? ਬਾਹੂਬਲੀ ਦੀ। ਲਿਆ ਬਾਈ। ਇਹ ਵੀ ਬਾਹੂਬਲੀ ਦੀ ਧੀ ਆ ਮਿੱਤਰੋ, ਸਾਲ ਦੀ ਉਮਰ ਆ ਕੱਟੀ ਦੀ। ਮਾਰਕਿੰਗ ਮੁਰਕਿੰਗ ਵੇਖੋ ਯਾਰ, ਕਿੱਡੇ ਚੰਗੇ ਅੰਗ, ਕਿੱਡੇ ਚੰਗੇ ਆ। ਅੱਛਾ ਹੁਣ ਆਪਾਂ ਭਰਾ ਆਏ ਹੋਏ ਆ, ਉਹਨਾਂ ਨਾਲ ਗੱਲਬਾਤ ਕਰਕੇ ਫੇਰ ਅੰਦਰਲੇ ਪਸ਼ੂ ਤੁਹਾਨੂੰ ਵਿਖਾ ਦਿਆਂਗੇ, ਤਿੰਨ ਚਾਰ ਪਸ਼ੂ ਅੰਦਰ ਹੀ, ਉਹਨਾਂ ਦੀ ਡਿਟੇਲ ਦੱਸ ਹੀ ਦਈਏ ਹਨਾ, ਫੇਰ ਹੀ ਕਰ ਲਾਂਗੇ ਗੱਲਬਾਤ।
ਹਾਂ, ਬਸ ਵੀਡੀਓ ਮੰਗਾ।
ਤੇ ਅੱਛਾ ਸਾਹਣ ਕਿੰਨੀ ਉਮਰ ਦਾ ਬਾਈ?
ਸਾਨ ਮੈਨੂੰ ਲੱਗਦਾ ਸ਼ਾਇਦ ਦੋਂਦਾ ਹੋਵੇ, ਸ਼ਾਇਦ ਚੋਗਾ।
ਠੀਕ ਆ, ਆ ਖੜਾ ਅੰਦਰ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਤੇ ਕਿੰਨੇ ਦਾ ਦੇ ਦਿਆਂਗੇ ਬਾਈ ਇਹ?
ਸਾਹਣ ਪੈਂਹਠ ਹਜ਼ਾਰ ਦਾ।
ਠੀਕ ਆ। ਰੇੜੀ ਰੂੜੀ ਜੁੜਿਆ ਹੋਇਆ ਇਹ?
ਨਾ ਨਾ, ਰੇੜੀ ਵਾਲਾ ਨਹੀਂ ਗਾ।
ਅੱਛਾ, ਹਾਂ, ਮਤਲਬ ਆਪਾਂ ਉਂਝ ਮਈਆਂ ਕ੍ਰਾਸ ਕਰ
ਪੂਰਾ ਪੂਰਾ ਵਧੀਆ ਅਠਾਰਾਂ ਕਿਲੋ ਮਾਂ ਦਾ ਦੁੱਧ ਹੈ ਜਿਹਦਾ ਬੱਚਾ ਹੈ।
ਇਹਦੀ ਇਹਦੀ ਦਾ ਹੈ। ਇਹ ਪਿਓ ਵਾਲੇ ਪੱਖ ਤੋਂ ਕਿਹੜੇ ਦਾ ਬਾਈ?
ਹਾਂ, ਪਿਓ ਵਾਲੇ ਪੱਖ ਤੋਂ ਵੀ ਨਹੀਂ ਪਤਾ।
ਓਕੇ। ਅੱਛਾ, ਅੰਦਰ ਜਿਹੜੀਆਂ ਮਈਆਂ ਖੜੀਆਂ ਉਹ ਕੀ ਭਾਅ ਦੀਆਂ ਵਾ ਦੋਵੇਂ?
ਉਹ ਇੱਕ ਤਾਂ ਜਿਹੜੀ ਬੱਚਾ ਭੁੱਲੀ, ਹੁਣ ਬੱਚਾ ਭੁੱਲੀ ਦਾ ਤਾਂ ਨਾਮ ਨਹੀਂ ਰਿਹਾ ਉਹਦਾ।
ਓਕੇ, ਹੁਣ ਲੈਂਦੀ ਆ ਬਾਈ?
ਤੇ ਦੂਜੀ ਹੈ ਜਮਾਂ ਜਮਾਂ ਥੱਪੀ ਮਾਰ ਚੋਲਾ।
ਸਹਿਮਤ ਆ? ਸਹਿਮਤ ਆ ਹੁਣ ਬੱਚੇ ਤੇ? ਠੀਕ ਆ ਬਾਈ।
ਹਾਂ,
ਤੇ ਦੂਜੀ ਮੈਂ ਤਾਂ ਉਹ ਤਾਂ ਆਪਾਂ ਪਹਿਲਾਂ ਵੀ ਵਿਖਾਈ ਹੋਈ ਹੈ ਨਾ।
ਉਹਦੀ ਤਾਂ ਚੱਲ ਲੋੜ ਹੀ ਨਹੀਂ।
ਤੇ ਦੂਜੀ ਮੈਂ ਜਿਹੜੀ,
ਬਸ ਦੋ ਹੀ ਸੀ, ਦੋ ਗਾਈਆਂ।
ਅੱਛਾ, ਇੱਕ ਗਾਂ ਵੀ ਖੜੀ ਜਰਸੀ, ਦੋ ਗਾਈਆਂ ਤੇ ਜਰਸੀ ਗਾਂ ਕਿੰਨਾ ਦੁੱਧ ਆ ਬਾਈ?
ਹਾਂ, ਜਾਂ ਇੱਕ ਦਾ ਚੌਦਾਂ ਹੈ, ਇੱਕ ਦਾ ਸੋਲਾਂ ਸਤਾਰਾਂ।
ਜਰਸੀ ਥੱਲੇ ਚੌਦਾਂ।
ਹਾਂਜੀ,
ਠੀਕ ਆ ਬਾਈ। ਤੇ ਸੂਈ ਕਿੰਨੇ ਟਾਈਮ ਦੀ ਹੋ ਗਈ ਬਾਈ?
ਸੂਈਆਂ ਨੂੰ ਹੋ ਗਏ ਨੇ ਪੰਦਰਾਂ ਵੀਹ ਦਿਨ।
ਠੀਕ ਆ। ਉਹ ਰੇਟ ਕੀ ਹੈ ਜਰਸੀ ਦਾ ਬਾਈ?
ਜੈ ਜੀ ਦੇ ਦੇਣੇ ਯਾਰ ਬਾਈ, ਚੱਕ ਲਾਂਗੇ।
ਉਹ ਦੋਵਾਂ ਦਾ ਫੋਨ ਤੇ ਹੀ ਕਰ ਲਾਂਗੇ, ਵੀਡੀਓ ਪਾ ਦੋਗੇ ਨਾ ਫਿਰ ਜੇ ਕਿਸੇ ਨੇ ਮੰਗਾ ਲਿਆ?
ਹਾਂ ਹਾਂ, ਮੈਂ ਪਾ ਦਿਆਂ ਪਾ ਦਿਆਂ ਪਾ ਦਿਆਂ।
ਠੀਕ ਆ। ਤੇ ਆਜੋ ਭਰਾ ਜੀ ਇੱਧਰ ਤੁਸੀਂ ਹੁਣ।
ਆ ਜਾਓ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਜੀ, ਤੁਸੀਂ ਦੱਸੋ?
ਸਿਹਤਾਂ, ਘਰ ਪਰਿਵਾਰ ਵੀਰੇ?
ਵਧੀਆ ਵਧੀਆ ਜੀ।
ਠੀਕ ਆ। ਅੱਛਾ ਬਾਈ, ਕਿਹੜੇ ਪਿੰਡ ਤੋਂ ਆਏ ਸੀ ਵੀਰੇ ਹੁਣੀ?
ਅਸੀਂ ਮਾਨਸਾ ਜ਼ਿਲ੍ਹੇ ਤੋਂ ਜੀ।
ਮਾਨਸਾ ਜ਼ਿਲ੍ਹੇ ਦਾ ਪਿੰਡ ਕਿਹੜਾ ਵੀਰੇ?
ਮੇਰਾ ਪਿੰਡ ਮੂਸਾ ਜੀ।
ਮੂਸਾ, ਸਿੱਧੂ ਮੂਸੇ ਵਾਲੇ ਦੇ ਪਿੰਡੋਂ ਆਏ।
ਹਾਂਜੀ
ਕਿਆ ਬਾਤ ਆ। ਠੀਕ ਆ ਬਾਈ। ਅੱਛਾ, ਪਹਿਲਾਂ ਤਾਂ ਇਹ ਆ ਯਾਰ ਹਨਾ, ਤੁਹਾਡੇ ਹੀਰਾ ਗਵਾਚਿਆ ਪਿੰਡ ਦਾ ਹਨਾ ਬਾਈ, ਬਹੁਤ ਵੱਡਾ ਨਾਮ ਸੀ ਯਾਰ ਹਨਾ।
ਹਾਂਜੀ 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 ਹਾਂਜੀ।
ਅੱਛਾ ਬਾਈ, ਬਾਈ ਦੇ ਨਾਲ ਫਿਰ ਕਿਵੇਂ ਸਾਂਝ ਪਈ?
ਬਸ ਤੁਹਾਡੇ ਚੈਨਲ ਰਾਹੀਂ।
ਠੀਕ ਆ ਬਾਈ। ਤੇ ਜਾਨਵਰ ਬਾਈ ਤੋਂ ਲੈਣੇ ਕਿ ਲੈਣੇ ਹਜੇ?
ਨਹੀਂ ਲੈਣੇ ਆ, ਤੋਕੜ ਗੱਭਣ ਲੈਣੇ ਆ।
ਤੋਕੜ ਗੱਬਣਾ ਲੈਣੀਆਂ। ਠੀਕ ਆ ਬਾਈ। ਕਿੰਨੀਆਂ ਮਈਆਂ ਦੀ ਡਿਮਾਂਡ ਕਰਤੀ ਫਿਰ ਪੂਰੀ ਬਾਈ ਨੂੰ?
ਚਾਹੇ ਦਸ ਲੈ ਕੇ ਦੇ ਦੇ ਸਾਨੂੰ ਤਾਂ।
ਠੀਕ ਆ ਬਾਈ, ਲੈ ਦੇ ਇਹਨਾਂ ਨੂੰ ਬਾਈ ਹੁਣਿਆਂ ਦੇ ਫੋਨ ਨਹੀਂ ਚੱਕਦੇ, ਫੋਨ ਨਹੀਂ ਚੱਕਦਾ ਇਹ।
ਇਹ ਦੇਵਾਂਗੇ ਬਾਈ ਨੂੰ।
ਚਲੋ ਕੋਈ ਗੱਲ ਨਹੀਂ, ਤਾਂ ਬਿਜੀ ਹੁੰਦਾ ਬੰਦਾ ਹੈ, ਕੋਈ ਚੱਕਰ।
ਫੋਨ ਤਾਂ ਘੱਟ, ਇਹਨਾਂ ਦਾ ਵੀ ਘੱਟ ਚੱਕਿਆ।
ਹਾਂ ਠੀਕ ਆ ਬਾਈ, ਠੀਕ ਆ। ਅੱਛਾ ਵੀਰੇ, ਮੰਨ ਲਾ ਹੁਣ ਤੁਸੀਂ ਸਪੈਸ਼ਲ ਬਾਈ ਦੇ ਕੋਲ ਹੀ ਆਏ ਸੀ ਕਿ ਗਾਂ ਗਾਂ ਕੰਮ ਦੂਜੀ ਵਾਰੀ ਆ ਗਏ?
ਜਮਾ ਦੂਜੀ ਵਾਰ ਆਏ ਅਸੀਂ।
ਪਹਿਲਾਂ ਵੀ ਲੈ ਕੇ ਜਾਨਵਰ ਕੋਈ ਵੀਰੇ?
ਨਹੀਂ, ਪਹਿਲਾਂ ਲੈ ਕੇ ਨਹੀਂ ਗਏ, ਪਹਿਲਾਂ ਵੀ ਦੇਖਣ ਹੀ ਆਏ ਸੀ।
ਦੇਖਣਾ ਇਹ ਬਣੀ ਨਹੀਂ ਗੱਲ ਹਜੇ ਹਨਾ, ਉਹ ਮਾਲ ਵਿਕ ਜਾਂਦਾ ਨਾ, ਜਿਵੇਂ ਮੰਨ ਲਾ ਆਉਂਦਾ ਮਾਲ ਵਿਕ ਜਾਂਦਾ, ਆ ਚੱਕਰ ਆ।
ਨਾ ਬਣੇ ਨਹੀਂ।
ਤੇ ਫਿਰ ਬਾਈ ਬਾਰੇ ਕੀ ਕਹਿਣਾ ਚਾਹੁੰਦੇ ਵੀਰੇ?
ਬਹੁਤ ਵਧੀਆ ਬੰਦਾ।
ਠੀਕ ਆ, ਬਸ ਫੋਨ ਨਹੀਂ ਨਹੀਂ ਚੱਕਦਾ ਕੱਲਾ ਉਵੇਂ ਦਾ। ਠੀਕ ਆ ਹਨਾ, ਮੇਰੇ ਵਾਲਾ ਕੰਮ ਹੀ ਆ, ਮੈਂ ਇਹਦਾ ਨਹੀਂ ਚੱਕਦਾ, ਇਹ ਤੁਹਾਡਾ ਨਹੀਂ ਚੱਕਦਾ ਹਨਾ ਬਾਈ।
ਹਾਂ।
ਹਾਂ
ਲਗਾਤਾਰ ਫੋਨ, ਲਗਾਤਾਰ ਫੋਨ। ਜੇ ਰਿੰਗ ਲਾਉਣੇ ਆ ਫੇਰ ਗੱਲ ਨਹੀਂ ਸੁਣਦਾ, ਤੇ ਜੇ ਉਹ ਬੰਦ ਕਰਨਾ ਰਿੰਗ ਜੀ ਫਿਰ ਪਤਾ ਨਹੀਂ ਲੱਗਦਾ।
ਹੂੰ ਹੂੰ ਠੀਕ ਆ।
ਹਾਂ,
ਤੇ ਇਹ ਭਰਾ ਹੁਣੀ ਮਾਨਸੇ ਤੋਂ ਬਾਈ, ਸਿੱਧੂ ਮੂਸੇ ਵਾਲੇ ਦੇ ਪਿੰਡ ਮੂਸੇ ਤੋਂ ਆਏ ਸੀ। ਮਈਆਂ ਲੈਣੀਆਂ ਬਾਈ ਹੁਣਾਂ ਨੇ ਤੋਕੜਾਂ ਗੱਭਣਾ ਤੇ ਲੈ ਦੀ ਚੰਗੀਆਂ ਠਿਕਾਣੇ ਦੀਆਂ, ਨਾਮੀ ਬੰਦੇ ਦੇ ਪਿੰਡ ਜਾਣੀਆਂ ਅਗਲਾ ਕਹਿਣ ਹੈ।
ਵਧੀਆ ਵਧੀਆ।
ਤੇ ਬਾਈ ਦੇ ਲਾਈ ਮੈਕ ਬਾਈ, ਫਿਰ ਨੰਬਰ ਤਾਂ ਬਾਈ ਸਾਂਝਾ ਕਰ ਦੇ ਇੱਕ ਵਾਰੀ। ਇਕਾਨਵੇਂ, ਮੈਕ ਕਿੱਥੇ ਰੱਖਿਆ ਹੋਇਆ ਤੂੰ, ਗਵਾਤਾ ਮੇਰਾ।
ਆ ਬਾਈ
ਅੱਛਾ, ਇਕਾਨਵੇਂ ਇੱਕ ਸਤਵੰਜਾ ਜ਼ੀਰੋ
ਇਕਾਨਵੇਂ ਇੱਕ ਸਤਵੰਜਾ।
ਜ਼ੀਰੋ ਤਿਹੱਤਰ ਛੱਤੀ।
ਹਾਂਜੀ।
ਠੀਕ ਆ ਬਾਈ। ਲੈ ਵੀ ਮਿੱਤਰੋ, ਇਹ ਬਾਈ ਦਾ ਫੋਨ ਨੰਬਰ ਆ। ਸਾਰੇ ਜਾਨਵਰਾਂ ਦੀ ਡਿਟੇਲ ਲੈਤੀ ਆ, ਗੱਲਬਾਤ ਕਰਤੀ ਆ, ਅਗਲੀ ਕਾਰਵਾਈ ਤੁਸੀਂ ਕਰ ਲਿਓ। ਜਿਹੜੀ ਗੱਲਬਾਤ ਕੀਤੀ ਹੋਈ ਆ, ਜਾਣਕਾਰੀ ਦੇ ਲਈ ਨੰਬਰ ਸਕਰੀਨ ਦੇ ਉੱਤੇ ਲਾਇਆ ਹੋਇਆ। ਧੰਨਵਾਦ, ਸ਼ੁਕਰੀਆ। ਰੋਡੇ ਪਿੰਡ ਆ, ਜ਼ਿਲ੍ਹਾ ਮੋਗਾ।